ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਤੁਹਾਡਾ ਸਵਾਗਤ ਆ ਸਾਡੇ ਚੈਨਲ ਤੇ। ਤੇ ਅੱਜ ਆਪਾਂ ਬਣਾਵਾਂਗੇ rongi di sabji। rongi di daal ਵੀ ਕਹਿ ਦਿੰਦੇ ਆ, rongi di sabji ਵੀ ਕਹਿ ਦਿੰਦੇ, ਇਹਨੂੰ ਲੋਬੀਆ ਵੀ ਕਹਿ ਦਿੰਦੇ ਆ। ਤੇ ਅਸੀਂ ਬਣਾਵਾਂਗੇ ਅੱਜ rongi di sabji ਦਾਲ। ਤੇ ਦਾਲ ਲੈ ਆ ਵਾ, ਰੌਂਗੀ ਲੈ ਆ। ਇਹ ਦਾਲ ਜਿਹੜੀ ਹੈ ਨਾ ਰੌਂਗੀ ਦੀ, ਇਹ ਬਹੁਤ ਟੇਸਟੀ ਬਣਦੀ ਆ, ਬਹੁਤ ਸਵਾਦ ਬਣਦੀ ਆ। ਤੇ ਤੁਸੀਂ ਸਾਡੇ ਤਰੀਕੇ ਨਾਲ ਬਣਾਇਓ, ਦਾਲ ਬੜੀ ਵਧੀਆ ਬਣੂਗੀ। ਇਹ 200 ਗ੍ਰਾਮ ਜੇ weight ਦੇ ਵਿੱਚ।
200 ਗ੍ਰਾਮ ਹੈ ਪੂਰੀ।
ਹਾਂ, ਹੈਗਾ ਤੇ ਦਾਲ ਤੇ ਬਹੁਤ ਵਧੀਆ ਵਾ, ਸਾਫ਼ ਵਾ, ਪਰ ਫੇਰ ਵੀ ਆਪਾਂ ਨਾ ਵੇਖ ਕੇ ਚੁਣ ਕੇ ਤੇ ਫੇਰ ਇਹਨੂੰ ਧੋਵਾਂਗੇ, ਕਿਉਂਕਿ ਚੰਗੀ ਤਰ੍ਹਾਂ ਚੁਣਨਾ ਜਿਹੜਾ ਵਾ ਨਾ ਇਹ ਬਹੁਤ ਜ਼ਰੂਰੀ ਆ। ਤੇ ਮੂੰਹ ਦੇ ਵਿੱਚ ਕੰਕਰ ਕੁੰਕਰ ਕੋਈ ਆ ਜਾਂਦਾ ਵਾ ਨਾ ਤੇ ਫਿਰ ਬੜਾ ਹੋਰ ਹੀ ਤਰ੍ਹਾਂ ਸਬਜ਼ੀ ਲੱਗਦੀ ਆ। ਤੇ ਇਸ ਕਰਕੇ ਪਹਿਲਾਂ ਚੁਣ ਲੈਣਾ ਚਾਹੀਦਾ ਵਾ ਤੇ ਫਿਰ ਧੋਣਾ ਚਾਹੀਦਾ ਵਾ। ਹੁਣ ਆਪਾਂ ਦਾਲ ਨੂੰ ਚੰਗੀ ਤਰ੍ਹਾਂ ਚੁਗ ਲਿਆ ਇੱਕ ਵਾਰੀ, ਇੱਕ ਵਾਰੀ ਫੇਰ ਚੁਗਣ ਡਏ ਆ। ਤੇ ਦਾਲ ਜਿਹੜੀ ਆ ਬਹੁਤ ਵਧੀਆ ਸਾਫ਼ ਸੁਥਰੀ ਦਾਲ ਆ।
ਬੜਾ ਮਜ਼ਾ ਆਉਂਦਾ ਖਾਣ ਦਾ rongi di sabji।
ਇਹਨੂੰ ਆਪਾਂ ਚੰਗੀ ਤਰ੍ਹਾਂ ਨਾ ਧੋ ਲੈਣਾ ਵਾ, ਕਿਉਂਕਿ ਕਈ ਵਾਰੀ ਨਾ ਘੱਟਾ ਮਿੱਟੀ ਦੇ ਵਿੱਚ ਹੁੰਦਾ, ਮਤਲਬ ਕਈ ਵਾਰੀ ਪਤਾ ਨਹੀਂ ਹੁੰਦਾ ਸੌਦੇ ਦੇ ਵਿੱਚ, ਤੇ ਹੈ ਤੇ ਸਾਫ਼ ਵਾ ਪਰ ਫਿਰ ਵੀ ਧੋ ਲੈਣਾ ਚਾਹੀਦਾ ਵਾ ਇਹਨੂੰ। ਤੇ ਹੁਣ ਆ ਵੇਖੋ, ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਇਹਨੂੰ ਤੇ ਹੁਣ ਇਹਨੂੰ ਕੁੱਕਰ 'ਚ ਪਾਵਾਂਗੇ।
ਇਹਨੂੰ ਅੱਛਾ ਪਹਿਲਾਂ ਉਬਾਲ ਲੈਣੇ ਆ?
ਹਾਂ, ਛੋਟਾ ਕੁੱਕਰ ਸਾਡਾ ਖਰਾਬ ਹੋ ਗਿਆ ਤੇ ਹੁਣ ਇਹਦੇ ਵੱਡੇ ਦੇ ਵਿੱਚ ਨਾ ਉਬਾਲਣਾ ਪੈਂਦਾ। ਹੁਣ ਆਪਾਂ ਇਹਨੂੰ ਭਿਉਂ ਦਾਂਗੇ, ਉਹ ਭਿਉਂਦਾ ਕਿ ਨਹੀਂ, ਉਬਾਲਾਂਗੇ।
ਤੇ ਇਹ 'ਚ ਮੰਮੀ ਇਹ ਪਾਣੀ ਕਿੰਨਾ ਪਾਉਣਾ ਵਾ?
ਇਹ 'ਚ ਪਾਣੀ ਦਾਲ ਆਪਣੀ ਹੈ ਨਾ, ਦਾਲ ਦੇ ਹਿਸਾਬ ਦੇ ਨਾਲ 200 ਗ੍ਰਾਮ ਦਾਲ ਵਾ ਤੇ ਆਪਾਂ
ਇੱਕ ਡੂੰਘਾ?
ਹਾਂ, ਇੱਕ ਡੂੰਘਾ ਪਾ ਦਿੰਦੇ ਆ।
ਇੱਕ ਵੱਡਾ ਡੂੰਘਾ ਪੂਰਾ ਪਾਣੀ ਦਾ ਪੈ ਜਾਂਦਾ।
ਹਾਂ,
ਆਹ ਜਿਹੜਾ ਡੂੰਘਾ ਵੇਖ ਲਓ ਤੁਸੀਂ।
ਆ ਵੇਖੋ, ਇਹਦੇ ਨਾਲ ਆਪਾਂ ਦਾਲ ਜਿਹੜੀ ਅੱਧਾ ਕੁ ਡੂੰਘਾ ਸੀ ਸਾਡਾ, 200 ਗ੍ਰਾਮ ਦਾਲ ਆ, ਇੱਕ ਡੂੰਘਾ ਆਪਾਂ, ਤੁਸੀਂ ਅੰਦਾਜ਼ੇ ਦੇ ਨਾਲ, ਫਿਰ ਵੀ ਥੋੜ੍ਹਾ ਵਾ ਪਾਣੀ, ਡੇਢ ਕੁ ਡੂੰਘਾ ਪੈ ਜਾਂਦਾ।
ਡੂੰਘਾ ਵੀ ਛੋਟਾ ਹੈ ਨਾ ਇਹ।
ਹਾਂ, ਤੁਸੀਂ ਆਪਣੀ ਦਾਲ ਦੇ।
ਡੂੰਘਾ ਛੋਟਾ ਵਾ, ਇਹ ਵੱਡਾ ਡੂੰਘਾ ਜਿਹੜਾ ਪੂਰਾ ਇੱਕ ਡੂੰਘਾ ਭਰ ਕੇ ਪਾਉਣਾ।
ਆ ਵੇਖੋ ਦਾਲ, ਸਾਡਾ ਕੁੱਕਰ ਵੱਡਾ ਨਾ, ਪਤਾ ਨਹੀਂ ਲੱਗਦਾ। ਵੇਖੋ, ਹੁਣ ਪੂਰੀ ਹੋ ਗਈ ਆ। ਹੁਣ ਆਪਾਂ ਇਹਦੇ ਵਿੱਚ ਨਾ ਆਪਾਂ ਥੋੜ੍ਹਾ ਜਿਹਾ ਨਮਕ ਪਾ ਦਾਂਗੇ।
ਨਮਕ ਮੈਂ ਕਿੰਨਾ ਪਾਉਣਾ ਮੰਮੀ ਇਹ 'ਚ 200 ਗ੍ਰਾਮ 'ਚ?
ਹਾਂ, 200 ਗ੍ਰਾਮ ਦੇ ਵਿੱਚ ਇੱਕ ਚਮਚਾ ਨਮਕ ਦਾ ਪੈ ਜਾਣਾ ਵਾ। ਸਾਡਾ ਛੋਟਾ ਚਮਚਾ ਨਾ, ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਘੱਟ ਪਾਇਆ ਵਾ। ਆਪਾਂ ਨਮਕ ਹੀ ਇਕੱਲਾ ਪਾਵਾਂਗੇ। ਤੇ ਨਮਕ ਪਾ ਲੈਣਾ ਪਹਿਲਾਂ ਇਕੱਲਾ ਤੇ ਫਿਰ ਇਹਨੂੰ ਆਪਾਂ ਨਾ ਉਬਾਲ ਲੈਣਾ ਵਾ।
ਤੇ ਇਹਨੂੰ ਕਿੰਨੀਆਂ ਸੀਟੀਆਂ ਮਰਾਉਣੀਆਂ ਮੰਮੀ?
ਇਹਨੂੰ ਸੀਟੀਆਂ 5-6 ਸੀਟੀਆਂ ਆ ਜਾਣੀਆਂ ਚਾਹੀਦੀਆਂ ਵਾ, ਕਿਉਂਕਿ ਇਹਨੂੰ ਭਿਉਂਿਆ ਨਹੀਂ ਨਾ ਪਹਿਲਾਂ।
ਤਾਂ ਅਸੀਂ ਗੰਢੇ ਗੁੰਡੇ ਚੀਰ ਕੇ ਰੱਖ ਲਏ ਸਾਰੇ। ਮੰਮੀ, ਆ ਵਿੱਚ ਪੈਣਾ ਸਮਾਨ?
ਹਾਂ, ਆਪਾਂ ਆਹ ਹੁਣ ਸਮਾਨ ਜਿਹੜਾ ਨਾ ਆਪਾਂ ਹੁਣ ਤੜਕੇ ਦੇ ਵਿੱਚ ਪਾਵਾਂਗੇ। ਇਹ 200 ਗ੍ਰਾਮ ਆਪਾਂ ਰੌਂਗੀ ਲਈ ਆ, ਉਹਨੂੰ ਆਪਾਂ ਉਬਲਣੇ ਧਰ ਦਿੱਤਾ ਵਾ। ਆਹ ਆਪਾਂ ਟਮਾਟਰ ਲਿਆ ਵਾ, ਦੋ ਦੋ ਟਮਾਟਰ ਲਏ, ਉਹਨਾਂ ਨੂੰ ਬਰੀਕ ਬਰੀਕ ਕੱਟ ਲਿਆ। ਆਹ ਲਸਣ ਲਿਆ ਵਾ ਅਤੇ ਲਸਣ ਨੂੰ ਨਾ ਆਪਾਂ ਉਹਦੇ ਨਾਲ ਆਹ ਵਾਲੇ ਗ੍ਰੈਂਡ ਨਾਲ ਗ੍ਰੈਂਡ ਕਰ ਲਿਆ। ਅਤੇ ਆਹ ਆਪਾਂ ਧਨੀਆ ਲਿਆ ਵਾ, ਧਨੀਆ ਵੀ ਸਾਨੂੰ ਅੱਜ ਚਲੋ ਮਿਲ ਗਿਆ, ਬਹੁਤ ਵਧੀਆ ਧਨੀਆ ਸੀ। ਆਹ ਅਦਰਕ ਅਤੇ ਹਰੀ ਮਿਰਚ ਜਿਹੜੀ ਨਾ ਇਹਨੂੰ ਆਪਾਂ ਗ੍ਰੈਂਡ ਕਰ ਲਿਆ ਵਾ। ਅਤੇ ਆਹ ਜਿਹੜੇ ਪਿਆਜ਼ ਵਾ ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲਿਆ ਵਾ। ਅਤੇ ਮਤਲਬ 6 ਪਿਆਜ਼ ਸੀਗੇ, ਛੋਟੇ ਸੀਗੇ, ਬਹੁਤੇ ਵੱਡੇ ਨਹੀਂ ਸੀ, ਉਹਨਾਂ ਨੂੰ ਕਰ ਲਿਆ ਆਪਾਂ। ਅਤੇ ਇਹਦਾ ਆਪਾਂ ਹੁਣ ਤੜਕਾ ਲਾਵਾਂਗੇ ਅਤੇ ਓਨਾ ਚਿਰ ਸਾਡੀ ਜਿਹੜੀ ਸੀ ਹੈਗੀ ਆ ਰੌਂਗੀ ਆ ਨਾ, ਇਹ ਉਬਲ ਜਾਵੇ ਅਤੇ ਫਿਰ ਤੁਹਾਨੂੰ ਵਿਖਾਲਦੇ ਹਾਂ।
ਤੇ ਹੁਣ ਅਸੀਂ ਕਰਦੇ ਤੜਕਾ ਲਾਉਣ ਦੀ ਤਿਆਰੀ। ਮੰਮੀ, ਹੋ ਗਿਆ, ਉਬਲ ਗਈਆਂ ਹੋਣਗੀਆਂ।
ਹੁਣ ਆਪਾਂ ਵੇਖਦੇ ਹਾਂ ਕਿ ਸਾਡੀ ਰੌਂਗੀ ਜਿਹੜੀ ਹੈ ਨਾ, 6 ਵਿਸਲਾਂ ਆ ਗਈਆਂ ਵਾ। ਐਡਾ ਵੱਡਾ ਕੁੱਕਰ ਧਰਨਾ ਪੈਂਦਾ। ਵੇਖੋ ਜੀ, ਰਾਜਮਾਂਹ ਮੂੰਹੋਂ ਨਿਕਲਦਾ, ਰਾਜਮਾਂਹ ਵਰਗੇ ਬਣਦੇ, ਬਹੁਤ ਸੋਹਣੇ ਨਰਮ ਹੋ ਗਏ ਆ, ਵੇਖੋ।
ਮੰਮੀ, ਚੇਤਾ ਜੋ ਪਹਿਲਾਂ ਮੈਂ ਪਤਾ ਕੀ, ਮੈਂ ਪਹਿਲਾਂ ਰੌਂਗੀ ਨਹੀਂ ਖਾਂਦਾ ਹੁੰਦਾ ਹਾਂ, ਮੈਨੂੰ ਸਵਾਦ ਨਹੀਂ ਲੱਗਦੀ ਹੁੰਦੀ ਸ਼ੁਰੂ ਤੋਂ ਹੀ ਰੌਂਗੀ। ਤੇ ਫਿਰ ਨਾ ਇੱਕ ਵਾਰੀ ਭਾਬੀ ਜੀ ਨੇ ਬਣਾਈ ਸੀ ਉਬਾਲ ਕੇ ਸਬਜ਼ੀ।
ਆਹ ਨਹੀਂ, ਉਹ ਉਬਾਲ ਕੇ ਬਣਾਉਂਦੇ, ਉਹ ਕਹਿੰਦੇ ਹੁੰਦੇ ਆ।
ਉਹਨਾਂ ਉਬਾਲ ਕੇ ਬਣਾਈ, ਉਹ ਆਂਦੇ ਸੀ ਉਬਾਲ ਕੇ ਬਣਾਈਏ ਨਾ ਫਿਰ ਵਿੱਚ ਸਵਾਦ ਲੱਗਦੀ ਸਬਜ਼ੀ। ਤੇ ਉਹਨਾਂ ਉਬਾਲ ਕੇ ਬਣਾਈ ਤੇ ਮੈਂ ਵੀ ਉਹ ਸਵਾਦ ਲੱਗੀ ਮੈਨੂੰ, ਪਹਿਲੀ ਵਾਰੀ ਮੈਂ ਰੌਂਗੀ ਖੁਸ਼ ਹੋਏ ਖਾਧੀ ਸੀ।
ਅਤੇ ਅਸੀਂ ਹੁਣ ਉਸੇ ਤਰੀਕੇ ਨਾਲ ਬਣਾਈ ਦੀ ਆ। ਅਤੇ
ਉਬਾਲ ਕੇ ਪਤਾ ਕੀ ਵਿੱਚੋਂ ਫਿਰ ਮਜ਼ਾ ਵਿੱਚੋਂ ਤੇਲ ਜਿਹਾ ਨਿਕਲ ਜਾਂਦਾ ਉਹਦਾ ਰੌਂਗੀ ਦਾ।
ਹਾਂ, ਅਤੇ ਉਹ ਫੁਗਲੀ ਜਿਹੀ ਬਣ ਜਾਂਦੀ ਹੈ ਜੇ ਭਿਉਂ ਦਈਏ ਤੇ।
ਹਾਂ,
ਭਿਉਂ ਕੇ ਉਬਾਲੀਏ ਨਾ ਤੇ ਫਿਰ ਫੁਗਲੀ ਜਿਹੀ ਬਣਦੀ ਆ। ਅਤੇ ਇਸ ਤਰ੍ਹਾਂ ਸਿੱਧੀ ਉਬਾਲ ਲਈਏ ਤੇ ਉਹ ਬੜੀ ਵਧੀਆ ਬਣਦੀ ਆ ਅਤੇ ਰਾਜਮਾਂਹ ਵਾਂਗੂ ਟੇਸਟ ਲੱਗਦਾ ਇਹਦਾ, ਜਿਸ ਤਰ੍ਹਾਂ ਰਾਜਮਾਂਹ ਹੁੰਦੇ ਆ। ਅਤੇ ਹੁਣ ਆਪਾਂ ਨਾ ਕੜਾਹੀ ਉੱਪਰ ਰੱਖੀ ਆ ਅਤੇ ਹੁਣ ਆਪਾਂ ਤੜਕੇ ਦੀ ਤਿਆਰੀ ਕਰਦੇ ਹਾਂ ਅਤੇ ਗੈਸ ਨੂੰ ਔਨ ਕਰ ਦਿੱਤਾ। ਅਤੇ ਹੁਣ ਆਪਾਂ ਇੱਕ ਕੜਛੀ ਤੇਲ ਦੀ ਪਾਵਾਂਗੇ, ਕੜਾਹੀ ਸਾਡੀ ਗਰਮ ਆ। ਲਓ ਜੀ, ਤੜਕਾ ਜਿਹੜਾ ਨਾ, ਤੜਕਾ ਚੰਗੀ ਤਰ੍ਹਾਂ ਲੱਗਾ ਹੋਵੇ ਤੇ ਸਬਜ਼ੀ ਦਾ ਜਿਹੜਾ ਵਾ ਸਵਾਦ ਆ ਜਾਂਦਾ ਖਾਣ ਦਾ, ਤੇ ਸਬਜ਼ੀ ਜਿਹੜੀ ਆ ਬਹੁਤ ਵਧੀਆ ਬਣਦੀ ਹੈ। ਤੜਕੇ ਦੇ ਵਿੱਚ ਮਸਾਲੇ ਪੈਣ ਤੇ ਉਹੀ ਤੜਕਾ ਜਿਹੜਾ ਵਾ ਉਹ ਬਹੁਤ ਵਧੀਆ ਬਣਦਾ ਵਾ ਤੇ ਮਤਲਬ ਕਿ ਸਬਜ਼ੀ ਸਵਾਦ ਬਣਦੀ ਆ। ਸਬਜ਼ੀ ਸਾਰੀ ਆ ਚੀਜ਼ਾਂ ਦੇ ਉੱਤੇ ਤੜਕਾ ਲਾਓ ਨਾ, ਉਹ ਮਸਾਲਿਆਂ ਦੇ ਉੱਤੇ ਸਬਜ਼ੀ ਦਾ ਹੁੰਦਾ ਵਾ। ਤੇ ਜੇ ਸਾਡੇ ਮਸਾਲੇ ਹੀ ਮਾੜੇ, ਅਸੀਂ ਕੁਛ ਨਹੀਂ ਪਾਵਾਂਗੇ ਵਿੱਚ, ਪਿਆਜ਼ ਨਹੀਂ ਪਾਵਾਂਗੇ, ਟਮਾਟਰ ਨਹੀਂ ਪਾਵਾਂਗੇ, ਤੇ ਸਬਜ਼ੀ ਕਿੱਥੋਂ ਸਵਾਦ ਬਣੂਗੀ? ਇਸ ਕਰਕੇ ਸਬਜ਼ੀ ਦੇ ਵਿੱਚ ਭਾਵੇਂ ਥੋੜ੍ਹਾ ਥੋੜ੍ਹਾ ਪਾਓ, ਹਾਂ, ਪੰਜਾਬੀ ਤਰੀਕੇ ਦੇ ਨਾਲ ਸਬਜ਼ੀ ਜਿਹੜੀ ਆ ਉਹ ਇਸ ਤਰ੍ਹਾਂ ਬਣਦੀ ਜਿਸ ਤਰ੍ਹਾਂ ਹੋਟਲਾਂ ਦੇ ਵਿੱਚ ਬਣਦੀ ਆ।
ਮਟੀਰੀਅਲ ਸਾਰਾ ਹੀ ਹੋਣਾ ਚਾਹੀਦਾ ਵਿੱਚ, ਢਾਬਾ ਸਟਾਈਲ।
ਹਾਂ, ਢਾਬਾ ਸਟਾਈਲ। ਤੇ ਹੁਣ ਆਪਾਂ ਵਿੱਚ ਪਾਵਾਂਗੇ ਜੀਰਾ।
ਸਬਜ਼ੀ ਤੇ ਕੱਢਦੀ ਤੇ ਵੱਟ।
ਇੱਧਰ ਲਿਆ ਕਰ ਜੀਰਾ। ਹੁਣ ਵਿੱਚ ਆਪਾਂ ਇੱਕ ਚਮਚਾ ਜੀਰੇ ਦਾ ਪਾਵਾਂਗੇ ਤੇ
ਲੋ ਜੀ, ਜੀਰਾ ਤਰੜ ਫਰੜ ਕਰਨ ਡਿਆ ਪਿਆ।
ਹੁਣ ਕੀ ਦੀਪਕ ਪਾਉਣਾ?
ਇਹ ਨਾਂ ਚੇਤਾ ਭੁੱਲ ਗਿਆ ਮੈਨੂੰ ਇਹਦਾ।
ਹਿੰਗ।
ਹਿੰਗ।
ਹਿੰਗ ਆਪਾਂ ਥੋੜ੍ਹੀ ਜਿਹੀ ਪਾਵਾਂਗੇ, ਕਿਉਂਕਿ ਸਬਜ਼ੀ ਦੇ ਵਿੱਚ ਹਿੰਗ ਜ਼ਰੂਰ ਪਾਉਣੀ ਚਾਹੀਦੀ ਆ, ਤੇ ਕੋਈ ਚੀਜ਼ ਵਾਈ ਹੋਵੇ ਤੇ ਉਹ ਫਿਰ ਵਾਈ ਨਹੀਂ ਹੁੰਦੀ, ਹਾਜ਼ਮਾ ਸੈੱਟ ਰਹਿੰਦਾ।
ਹਾਜ਼ਮਾ ਸੈੱਟ ਰਹਿੰਦਾ।
ਤੇ ਹੁਣ ਆਪਾਂ ਵਿੱਚ ਪਾ ਦਾਂਗੇ ਜਿਹੜਾ ਲਸਣ ਆਪਾਂ ਗ੍ਰਾਈਂਡ ਕੀਤਾ ਸੀ, ਉਹਨੂੰ ਪਾਵਾਂਗੇ, ਕਿਉਂਕਿ ਲਸਣ ਜਿਹੜਾ ਵਾ ਉਹ ਥੋੜ੍ਹਾ ਜਿਹਾ ਭੁੱਜਾ ਹੋਵੇ ਨਾ ਤੇ ਫੇਰ ਹੀ ਵਧੀਆ ਲੱਗਦਾ, ਨਹੀਂ ਤਾਂ ਕੱਚਾ ਕੱਚਾ ਰਹਿੰਦਾ ਵਾ।
ਗੱਲ ਕੀ ਚੀਜ਼ ਤੜਕ ਫੜਕ ਵਾਲੀ ਹੋਣੀ ਚਾਹੀਦੀ।
ਹਾਂ,
ਤੜਕ ਫੜਕ ਵਾਲੀ ਚੀਜ਼ ਹੋ ਗਈ ਨਾ, ਆਪੇ ਮਜ਼ਾ ਆਉਂਦਾ ਰੋਟੀ ਖਾਣ ਦਾ।
ਤੇ ਸਬਜ਼ੀ ਦੇ ਸਾਰਿਆਂ ਦੇ ਘਰ ਬਣਦੀ ਆ, ਸਾਰੇ ਆਪੋ ਆਪਣੇ ਤਰੀਕੇ ਨਾਲ ਵਧੀਆ ਬਣਾਉਂਦੇ ਆ ਤੇ ਅਸੀਂ ਆਪਣੇ ਤਰੀਕੇ ਨਾਲ ਬਣਾਉਣ ਡਏ ਆ। ਹੁਣ ਲਸਣ ਜਿਹੜਾ ਵਾ ਇਹ ਸਾਡਾ ਭੁੱਜ ਗਿਆ ਵਾ, ਹੁਣ ਆਪਾਂ ਵਿੱਚ ਪਾ ਦਾਂਗੇ ਪਿਆਜ਼।
ਪਿਆਜ਼। ਕਈ ਕਹਿੰਦੇ ਆ ਤੁਸੀਂ ਕੀ ਨਵਾਂ ਦੱਸਣ ਡੇ ਜੇ, ਤੇ ਸਾਰੇ ਘਰਾਂ 'ਚ ਬਣਦੀ ਆ।
ਉਹ ਵੀ ਠੀਕ ਆਂਦੇ ਆ ਬਈ, ਉਹ ਉਹਨਾਂ ਦੀ ਮਰਜ਼ੀ ਹੈ ਨਾ, ਉਹਨਾਂ ਨੂੰ ਸਾਡੇ ਜੇ ਨੁਕਸ ਨਿਕਲਿਆ ਸਾਡਾ ਤੇ ਫੇਰ ਹੀ ਉਹਨਾਂ ਨੇ ਕਿਹਾ ਹੈ ਨਾ। ਤੇ ਚੰਗਾ ਸਗੋਂ ਜਿਹੜੇ ਕਮੈਂਟ ਕਰਦੇ ਆ ਤੇ ਸਾਡਾ ਨੁਕਸ ਦੱਸਦੇ ਆ ਤੇ ਫਿਰ ਸਾਨੂੰ ਪਤਾ ਲੱਗ ਜਾਂਦਾ ਵਾ। ਪਰ ਅਜੇ ਤੱਕ ਕਿਸੇ ਨੇ ਮਾੜਾ ਕਮੈਂਟ ਨਹੀਂ ਕੀਤਾ, ਸਾਰੇ ਵਧੀਆ ਹੀ ਕਹਿੰਦੇ ਆ।
ਸਾਰੇ ਚੰਗਾ ਕਹਿੰਦੇ ਸਾਨੂੰ।
ਹੁਣ ਆਪਾਂ ਇੱਕ ਚਮਚਾ ਨਾ ਨਮਕ ਦਾ ਪਾ ਦਾਂਗੇ, ਕਿਉਂਕਿ ਨਮਕ ਪਾਉਣ ਨਾਲ ਨਾ ਪਹਿਲਾਂ ਵੀ ਆਪਾਂ ਇੱਕ ਚਮਚਾ ਉਹਦੇ 'ਚ ਸਬਜ਼ੀ 'ਚ ਪਾਇਆ ਵਾ, ਆਪਾਂ ਇੱਕੋ ਚਮਚਾ ਪਾਵਾਂਗੇ।
ਕੱਲ੍ਹ ਮੰਮੀ ਮੈਂ ਆਪਣਾ ਸਬਸਕ੍ਰਾਈਬਰ ਮੈਨੂੰ ਭਰਾ ਮਿਲਿਆ ਆਪਣਾ ਇੱਕ ਬੱਸ ਸਟੈਂਡ, ਉਹ ਵੀਰ ਨੇ ਵੀ ਆਪਾਂ ਨੂੰ ਸਬਸਕ੍ਰਾਈਬ ਕੀਤਾ।
ਹੂੰ ਹੂੰ
ਬੜਾ ਖੁਸ਼ ਹੋ ਕੇ ਮਿਲਿਆ, ਆਂਦਾ ਵੀਰ ਪਛਾਣਿਆ? ਮੈਂ ਕਿਹਾ ਹਾਂ ਵੀਰ ਪਛਾਣ ਲਿਆ ਵਾ। ਇੱਕ ਵਾਰੀ ਪਹਿਲਾਂ ਮੇਰੇ ਨਾਲ ਛੇਹਰਟੇ ਤੋਂ ਬਹਿ ਕੇ ਆਇਆ ਬੱਸ ਸਟੈਂਡ ਤੱਕ।
ਹੂੰ।
ਬੜਾ ਚੰਗਾ ਮੁੰਡਾ।
ਤੇ ਜਿੰਨਾ ਚਿਰ ਸਾਡਾ ਮਸਾਲਾ ਭੁੱਜਣ ਡਿਆ ਵਾ ਸਬਜ਼ੀ ਦਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਕਰੋ ਦੱਬ ਕੇ ਤੇ ਸਬਸਕ੍ਰਾਈਬ ਕਰੋ ਦੱਬ ਕੇ ਤੇ ਸਪੋਰਟ ਕਰੋ ਵੱਧ ਤੋਂ ਵੱਧ। ਤੇ ਸਾਡੀ ਜੀ ਵੀਡੀਓ ਚੰਗੀ ਲੱਗਦੀ ਹੈ ਤੁਹਾਨੂੰ ਤੇ ਲਾਈਕ ਜ਼ਰੂਰ ਕਰਨਾ। ਜਿਹੜੇ ਸਾਡੇ ਚੈਨਲ ਤੇ ਨਵੇਂ ਆ ਉਹ ਪਲੀਜ਼ ਵੀਡੀਓ ਨੂੰ ਪੂਰੀ ਵੇਖਿਆ ਕਰੋ, ਅਸੀਂ ਹਰ ਵਾਰ ਕਹੀਦਾ ਵਾ, ਤੇ ਵੱਧ ਤੋਂ ਵੱਧ ਸਾਨੂੰ ਸਪੋਰਟ ਕਰੋ। ਲਓ ਜੀ, ਹੁਣ ਪਿਆਜ਼ ਜਿਹੜੇ ਉਹ ਸਾਡੇ ਭੁੱਜ ਗਏ ਆ ਤੇ ਹੁਣ ਆਪਾਂ ਵਿੱਚ ਪਾਵਾਂਗੇ ਟਮਾਟਰ। ਜਿੰਨਾ ਚਿਰ ਟਮਾਟਰ ਭੁੱਜਦੇ ਆ, ਆਹ ਜਿਹੜੀਆਂ ਮਿਰਚਾਂ ਤੇ ਅਦਰਕ ਨਾ ਇਹ ਵੀ ਵਿੱਚ ਪਾ ਦਾਂਗੇ ਆਪਾਂ। ਪਹਿਲਾਂ ਪਾਉਣ ਦੇ ਨਾਲ ਨਾ ਉਹ ਹੋਰ ਤਰ੍ਹਾਂ ਹੋ ਜਾਂਦਾ ਫਿਰ ਨਾ, ਥੱਲੇ ਲੱਗਦੀ ਆ ਤੇ ਨਾਲੇ ਸੜ ਜਾਂਦਾ ਅਦਰਕ। ਹੁਣ ਮਸਾਲਾ ਭੁੱਜਦਾ ਨਾ ਫਿਰ ਤੁਹਾਨੂੰ ਵਿਖਾਲਦੇ ਆ।
ਲੋ ਜੀ, ਪਿਆਜ਼ ਗਏ ਆ ਭੁੱਜ,
ਟਮਾਟਰ ਵੀ ਗਏ ਭੁੱਜ।
ਟਮਾਟਰ ਵੀ ਗਏ ਆ ਭੁੱਜ, ਤੇ ਹੁਣ ਅਸੀਂ ਭੁੰਨਾਂਗੇ ਮਸਾਲੇ।
ਹੁਣ ਆਪਾਂ ਵਿੱਚ ਪਾਵਾਂਗੇ ਅੱਧਾ ਚਮਚਾ ਹਲਦੀ ਦਾ, ਇਹ 'ਚ ਪਾਵਾਂਗੇ ਅੱਧਾ ਚਮਚਾ ਦੇਗੀ ਮਿਰਚ ਦਾ।
ਦੇਗੀ ਮਿਰਚ ਕਾ ਤੜਕਾ, ਅੰਗ ਅੰਗ ਫੜਕਾ।
ਤੇ ਇੱਕ ਚਮਚਾ ਪਾਵਾਂਗੇ ਆਪਾਂ ਗਰਮ ਮਸਾਲਾ। ਤੇ ਹੁਣ ਕੀ ਪਾਵਾਂਗੇ ਦੀਪਕ?
ਕਸੂਰੀ ਮੇਥੀ।
ਕਸੂਰੀ ਮੇਥੀ।
ਕਸੂਰੀ ਮੇਥੀ।
ਹਾਂ, ਇਹ ਤੇ ਆਪਾਂ ਜ਼ਰੂਰ ਪਾਈ ਦੀ ਸਬਜ਼ੀ 'ਚ।
ਕਸੂਰੀ ਮੇਥੀ ਜ਼ਰੂਰ ਪਾਈ ਦੀ ਹੈ।
ਜਿਹਨੂੰ ਨਹੀਂ ਨਾ ਭੁੱਖ ਲੱਗਦੀ, ਉਹ ਵੀ ਉਸੇ ਵੇਲੇ ਭੁੱਖ ਲੱਗ ਜਾਂਦੀ ਆ। ਤੇ ਹੁਣ ਵਿੱਚ ਪਾਵਾਂਗੇ ਆਪਾਂ ਥੋੜਾ ਜਿਹਾ ਧਨੀਆ। ਧਨੀਆ ਵਿਚਾਰਾ ਮਿਲਿਆ ਕਰਮਾਂ ਵਾਲਾ ਅੱਜ। ਧਨੀਆ ਵੀ ਸੁਪਨਾ ਹੀ ਹੋ ਗਿਆ।
ਧਨੀਆ 500 ਰੁਪਏ ਕਿਲੋ ਆ ਹੁਣ।
ਤੇ ਹੁਣ ਨਾ ਆਪਾਂ ਵਿੱਚ ਪਾਵਾਂਗੇ ਥੋੜਾ ਜਿਹਾ ਪਾਣੀ। ਪਾਣੀ ਨੂੰ ਆਪਾਂ ਗਰਮ ਕੀਤਾ ਸੀ ਵੈਸੇ। ਤੇ ਇੰਨਾ ਕੁ ਪਾਣੀ ਪਾਉਣਾ ਜਿੰਨੇ ਕੁ ਨਾਲ ਨਾ ਸਾਡੇ ਮਸਾਲੇ ਜਿਹੜੇ ਆ ਨਾ ਉਹ ਚੰਗੀ ਤਰ੍ਹਾਂ ਭੁੱਜ ਜਾਣ। ਮਸਾਲਾ ਵੇਖੋ ਸਾਡਾ।
ਮਸਾਲਾ ਗਿਆ ਭੁੱਜ।
ਵੇਖੋ ਕਿੰਨਾ ਵਧੀਆ ਮਸਾਲਾ ਭੁੱਜਾ ਵਾ। ਇਸ ਤਰ੍ਹਾਂ ਦਾ ਮਸਾਲਾ ਭੁੰਨਣਾ ਵਾ।
ਬਣੀ ਨਹੀਂ ਗੱਲਬਾਤ ਪੂਰੀ।
ਆਪਾਂ ਕੋਈ ਵੀ ਗਰਮ ਮਸਾਲੇ ਜ਼ਿਆਦਾ ਨਹੀਂ ਪਾਈਦੇ।
ਕਮੈਂਟ ਕਰਕੇ ਜ਼ਰੂਰ ਦੱਸਿਓ।
ਤੇ ਹੁਣ ਆਪਾਂ ਜਿਹੜੀ ਸਬਜ਼ੀ ਹੈ ਨਾ, ਉਹ ਵੀ ਵਿੱਚ ਪਾ ਦਿੰਨੇ ਆ।
ਪਤਾ ਬਹੁਤ ਤਾਕਤ ਹੁੰਦੀ ਹੈ ਸਬਜ਼ੀ 'ਚ, ਰੌਂਗੀ ਦੀ ਸਬਜ਼ੀ 'ਚ। ਹੱਡੀਆਂ ਨੂੰ ਮਜ਼ਬੂਤ ਕਰਦਾ ਏ ਰੌਂਗੀ। ਜਿਹੜੇ ਸਬਜ਼ੀ ਖਾਂਦਾ ਨਾ, ਉਹਦੇ ਜੋੜ ਨਹੀਂ ਕਦੀ ਪੀੜ ਹੁੰਦੇ, ਇੰਨੀ ਤਾਕਤ ਹੁੰਦੀ ਇਹਨਾਂ 'ਚ।
ਹਾਂ, ਸਬਜ਼ੀ ਦੇਖੋ, ਰੰਗ ਵੇਖੋ ਸਬਜ਼ੀ ਦਾ ਕਿੱਡਾ ਵਧੀਆ ਵਾ ਤੇ ਕਿੰਨੀ ਵਧੀਆ ਸਬਜ਼ੀ ਸਾਡੀ ਬਣੀ ਆ। ਤੇ ਪੰਜ ਸੀਟੀਆਂ ਆਉਣ, ਵਿਸਲਾਂ ਆਉਣ ਤੇ ਜਿਹੜੀ ਰੌਂਗੀ ਆ, ਇਹ ਭਿਉਣ ਦੀ ਕੋਈ ਲੋੜ ਨਹੀਂ, ਇੱਕਦਮ ਇੰਝ ਹੋ ਜਾਂਦੀ ਆ ਵੀ ਬਿਲਕੁਲ ਨਰਮ ਹੋ ਜਾਂਦੀ ਆ। ਹੁਣ ਤੇ ਗਰਮ ਆ ਨਾ, ਵੇਖੋ।
ਤੇ ਹਜੇ ਮੰਮੀ ਹੋਰ ਰਿੰਨਣਾ ਇਹਨੂੰ?
ਨਹੀਂ, ਬਸ ਬਣ ਗਈ ਆ।
ਹੋ ਗਈ ਤਿਆਰ?
ਹਾਂ, 1 ਮਿੰਟ ਵਾਸਤੇ ਨਾ ਆਪਾਂ ਢੱਕ ਦਿੰਨੇ ਆ। ਇਹਦੇ ਵਿੱਚ ਵੇਖਦੇ ਆ ਵੀ ਹੋਰ ਹੈਗੀ ਆ।
ਤੇ ਕਿੰਨੀਆਂ ਸੀਟੀਆਂ ਨੂੰ ਉਬਲੀ ਮੰਮੀ ਇਹ? ਕਿੰਨੀਆਂ ਸੀਟੀਆਂ ਲੱਗ ਗਈਆਂ ਇਹਨੂੰ?
ਪੰਜ ਸੀਟੀਆਂ ਆਈਆਂ ਸਾਰੇ।
ਪੰਜ ਸੀਟੀਆਂ ਨਾਲ ਉਬਲ ਗਈ ਰੌਂਗੀ।
ਹਾਂ।
ਤੇ ਲੂਣ ਅਸੀਂ ਤੁਹਾਨੂੰ ਦੱਸਤਾ ਸੀ ਕਿ ਲੂਣ ਵਿੱਚ ਪਹਿਲਾਂ ਪਾ ਦੇਣਾ ਜਦੋਂ ਅਸੀਂ ਰੌਂਗੀ ਬਾਲਣ ਲੱਗਣਾ। ਤੇ ਬਾਅਦ ਚ ਹੁਣ ਇਹ ਕੜਾਹੀ 'ਚ ਲੱਦਤੀ ਅਸੀਂ ਰੌਂਗੀ, ਤੇ ਹੁਣ ਆਪਾਂ ਇਹਨੂੰ 1-2 ਮਿੰਟ ਵਾਸਤੇ ਬਾਅਦ ਢੱਕਣਾ, ਮੰਮੀ ਕਹਿੰਦੇ।
ਹਾਂ, ਕਿਉਂਕਿ ਜਰਾ ਨਾ ਥੋੜਾ ਜਿਹਾ ਹੋ ਜਾਵੇ ਨਰਮ ਹੋ ਜਾਵੇ।
ਢੱਕ ਵਿੱਚ ਰਚ ਜੂਗਾ ਮਸਾਲਾ।
ਹੁਣ ਆਪਾਂ ਇਹਨੂੰ ਦਿੰਨੇ ਢੱਕ, ਅੱਗ ਕਰ ਦਿੰਨੇ ਘੱਟ।
ਚੈੱਕ ਕਰਦੇ ਆ, 3 ਮਿੰਟ ਹੋ ਗਏ ਆ, ਬਣ ਗਈ ਹੋਣੀ ਸਬਜ਼ੀ। ਬਣ ਗਈ ਮੰਮੀ?
ਹਾਂ, ਸਬਜ਼ੀ ਬਣ ਗਈ। ਸਬਜ਼ੀ ਵੇਖੋ ਸਾਡੀ ਕਿੱਡੀ ਵਧੀਆ ਬਣੀ ਆ ਤੇ ਤੁਸੀਂ ਵੀ ਸਾਡੇ ਤਰੀਕੇ ਨਾਲ ਨਾ ਬਣਾਉਣੀ ਸਬਜ਼ੀ।
ਵੇਖ ਲਓ, ਪੂਰੀ ਘੁਲ ਗਈ ਜੇ।
rongi ਦੀ ਸਬਜ਼ੀ ਤੇ ਵੇਖੋ ਪੂਰੀ ਘੁਲ ਗਈ ਆ। ਜਿਸ ਤਰ੍ਹਾਂ ਰਾਜਮਾਵਾਂ ਦੀ ਸਬਜ਼ੀ ਹੁੰਦੀ ਆ, ਬਿਲਕੁਲ ਉਸੇ ਤਰ੍ਹਾਂ ਦੇ ਸਵਾਦ ਹੋਊਗਾ। ਤੁਸੀਂ ਇੱਕ ਵਾਰੀ ਸਾਡੇ ਤਰੀਕੇ ਨਾਲ ਬਣਾ ਕੇ ਤੇ ਫਿਰ ਵੇਖਣਾ ਤੇ ਤੁਸੀਂ ਵਾਕਿਆ ਕਹੋਗੇ ਕਿ ਸਬਜ਼ੀ ਬਹੁਤ ਸਵਾਦ ਆ। ਤੇ ਹੁਣ ਆਪਾਂ ਨਾ ਇਹਨੂੰ ਡੂੰਘੇ ਦੇ ਵਿੱਚ ਕੱਢ ਲੈਂਦੇ ਆ।
ਪੂਰੀ ਘੁਲ ਗਈ ਸਬਜ਼ੀ।
ਕਈ ਆਲੂ ਵੀ ਵਿੱਚ ਪਾ ਲੈਂਦੇ ਆ।
ਉਹ ਦੁਕਾਨ ਵਾਲੇ ਵੀ ਕਹਿਣ ਤੇਰੇ ਕੋਲ ਰੌਂਗੀ ਲਿਆਂਦੀ ਨਾ, ਉਹ ਵੀ ਕਹਿਣ ਡੇ ਜਾਂਦੇ ਆ ਆਲੂ ਪਾ ਲਿਓ, ਬੜੇ ਸਵਾਦ ਲੱਗਦੇ। ਫਿਰ ਸਵਾਦ ਜਿਹੜਾ ਡਬਲ ਹੋ ਜਾਂਦਾ। ਬਣੀ ਕਿ ਨਹੀਂ ਗੱਲਬਾਤ ਪੂਰੀ? ਮੇਰੇ ਤਾਂ ਮੂੰਹ 'ਚ ਪਾਣੀ ਆਈ ਜਾਣ ਡਿਆ ਵੇਖ ਕੇ। ਪੂਰੀ ਘੁਲ ਗਈ। ਲੋ ਜੀ, ਕਰੋ ਚੈੱਕ, ਸਬਜ਼ੀ ਬਣ ਕੇ ਹੋ ਗਈ ਆ ਤਿਆਰ। ਪੂਰੀ ਗੱਲਬਾਤ ਬਣੀ ਸਬਜ਼ੀ ਦੀ।
ਲਓ ਜੀ, ਰੌਂਗੀ ਦੀ ਸਬਜ਼ੀ ਬਣ ਕੇ ਹੋ ਗਈ ਹੈ ਤਿਆਰ ਤੇ ਬਹੁਤ ਵਧੀਆ ਸਬਜ਼ੀ ਬਣੀ ਆ। ਤੇ ਜਿਸ ਤਰ੍ਹਾਂ ਰਾਜਮਾਂਹ ਬਣਦੇ, ਇਸੇ ਤਰੀਕੇ ਨਾਲ ਸਬਜ਼ੀ ਬਣੀ ਆ ਤੇ ਪੂਰੀ ਘੁਲ ਗਈ ਆ। ਤੇ ਤੁਸੀਂ ਵੀ ਸਾਡੇ ਤਰੀਕੇ ਨਾਲ ਬਣਾ ਕੇ ਵੇਖਣਾ ਤੇ ਸਬਸਕ੍ਰਾਈਬ ਕਰੋ ਦੱਬ ਕੇ, ਲਾਈਕ ਸ਼ੇਅਰ ਕਰੋ, ਕਮੈਂਟ ਕਰੋ ਪਿਆਰੇ ਪਿਆਰੇ। ਤੇ ਤੁਹਾਡੀ ਸਪੋਰਟ ਦੀ ਲੋੜ ਆ, ਵੱਧ ਤੋਂ ਵੱਧ ਸਪੋਰਟ ਕਰੋ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।